ਹੁਸ਼ਿਆਰਪੁਰ ਵਿੱਚ ਵਾਪਰੀ ਦਰਦਨਾਕ ਘਟਨਾ ਸੰਬੰਧੀ ਗੜਸ਼ੰਕਰ ਵਿੱਚ ਰੋਸ ਪ੍ਰਦਰਸ਼ਨ ਕੀਤਾ ਗਿਆ ਅਤੇ ਸਾਰੇ ਪਿੰਡਾਂ ਦੇ ਸਰਪੰਚ ਸਾਹਿਬਾਨਾਂ ਨੂੰ ਬੇਨਤੀ ਕੀਤੀ ਕਿ ਪਿੰਡਾਂ ਵਿੱਚ ਜੋ ਪ੍ਰਵਾਸੀ ਰਹਿ ਰਹੇ ਹਨ ਅਤੇ ਜੋ ਨਵੇਂ ਪ੍ਰਵਾਸੀ ਆ ਰਹੇ ਹਨ, ਉਹਨਾਂ ਦਾ ਬਾਈਕਾਟ ਕੀਤਾ ਜਾਵੇ। ਜੇਕਰ ਕੋਈ ਸ਼ੱਕੀ ਲੱਗਦਾ ਹੈ ਤਾਂ ਉਹਨਾਂ ਦੀ ਪੁੱਛਗਿੱਛ ਕੀਤੀ ਜਾਵੇ। ਪੈਗਾਮ-ਏ-ਜਗਤ ਗੜਸ਼ੰਕਰ ਤੋਂ ਬਲਜਿੰਦਰ ਕਿਤਣਾ ਦੀ ਰਿਪੋਰਟ।
Paigam_E_Jagat हमारे विचारों और सपनों की धारा है।
ਐਮਸੀ ਆ, ਇਹਨਾਂ ਦੀ ਵੀ ਗੁਰੂ ਪਿਆਰਿਆਂ ਦੀ ਬੇਨਤੀ ਨੂੰ, ਭਾਈ ਗੁਰੂ ਪਿਆਰਿਓ, ਤੁਸੀਂ ਕਿਸੇ ਦਾ ਕੋਈ ਵੀ ਪਹਿਚਾਣ ਪੱਤਰ ਨਹੀਂ ਬਣਾਉਣਾ ਜਦ ਤੱਕ ਵਿੰਡੋ ਦੀ ਇਨਕੁਆਇਰੀ ਨਹੀਂ ਕਰਦੇ। ਚਾਹੇ ਉਹ ਸਾਲ ਤੇ ਰਹਿੰਦਾ, ਚਾਹੇ ਉਹਨੇ ਆਪਣਾ ਮਕਾਨ ਜਾਂ ਕੁਝ ਵੀ ਲਿਆ ਆ, ਪਰ ਉਹਦਾ ਪਹਿਚਾਣ ਪੱਤਰ ਪਹਿਲਾਂ ਉਹਦੀ ਪਿਛਲੀ ਇਨਕੁਆਇਰੀ ਕਰੋ, ਕਿੱਦਾਂ ਦਾ ਕ੍ਰਿਮੀਨਲ ਤਾਂ ਨਹੀਂ ਹੈ। ਜੇ ਨਹੀਂ ਹੈ ਤਾਂ ਫੇਰ ਉਹਦਾ ਬਣਾਇਆ ਜਾਵੇ, ਨਹੀਂ ਤਾਂ ਭਾਈ ਬਣਾਉਣ ਦੀ ਕੋਈ ਲੋੜ ਨਹੀਂ ਹੈ। ਜੋ ਹੁਣ ਪਿੱਛੇ ਹੁਸ਼ਿਆਰਪੁਰ, ਜਲੰਧਰ, ਬਾਕੀ ਜਗ੍ਹਾ ਹੋਇਆ, ਇਹ ਵੀ ਸਾਡੇ ਵੀ ਹੋ ਸਕਦਾ ਹੈ। ਅਸੀਂ ਬੇਨਤੀ ਇਹੀ ਕਰਦੇ ਹਾਂ ਭਾਈ ਪ੍ਰਸ਼ਾਸਨ ਨੂੰ ਕਿ ਸਾਰੇ ਸੋਧ ਕਰਕੇ ਇਹ ਕਾਨੂੰਨ।
ਤਾਰ ਲਾ ਸਕਦਾ, ਨਾ ਤੇ ਭਾਈ ਸਾਨੂੰ ਕੋਈ ਮਾਰ ਸਕਦਾ, ਨਾ ਸਾਡੀ ਕੋਈ ਇੱਜ਼ਤ ਲੁੱਟ ਸਕਦਾ। ਇਹ ਖਤਰਾ ਤੇ ਆਮ ਲੋਕਾਂ ਨੂੰ ਆ। ਸਾਨੂੰ ਤੇ ਕਲਗੀਧਰ ਪਾਤਸ਼ਾਹ ਨੇ ਸ਼ਸਤਰ ਦਿੱਤੇ ਹੋਏ ਆ ਆਪਣੀ ਸੁਰੱਖਿਆ ਵਾਸਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜਿਸ ਮਕਸਦ ਵਾਸਤੇ ਇਕੱਠੇ ਹੋਏ ਆ, ਜੋ ਆਪ ਸਭ ਮੀਡੀਆ ਨੂੰ ਵੀ ਪਤਾ ਹੈ ਕਿ ਜੋ ਸਾਡੇ Punjab ਦੇ ਵਿੱਚ ਮਾਹੌਲ ਬਣਿਆ ਹੋਇਆ, ਇਹ ਨਿੰਦਨ। ਜਿਹੜੀਆਂ ਚੀਜ਼ਾਂ ਪ੍ਰਵਾਸੀ ਲੋਕ ਲੋਕਾਂ ਦੇ ਵਿੱਚ ਵਰਤਾਉਣ ਵਾਸਤੇ, ਸ਼ਾਮ ਨੂੰ ਖਵਾਉਣ ਵਾਸਤੇ ਬਣਾਉਂਦੇ ਆ, ਉਹ ਚਾਹੇ ਮਨਚੂਰੀਅਨ ਹੈ, ਚਾਹੇ ਉਹ ਕੁਝ ਵੀ ਹੈ, ਗੋਲ ਗੱਪੇ, ਫਾਸਟ ਫੂਡ ਵਗੈਰਾ, ਜਿਹੜਾ ਵੀ ਚੀਜ਼ਾਂ ਨੇ ਬਣਾਉਣ ਵਾਲੀਆਂ, ਉਹ ਜ਼ਰੂਰ ਮੀਡੀਆ ਨੂੰ ਬੇਨਤੀ ਕਰਦੇ ਆ, ਪ੍ਰਸ਼ਾਸਨ ਨੂੰ, ਕਿ ਉਹ ਚੈਕਿੰਗ ਕੀਤੀ ਜਾਵੇ। ਇਹ ਇਕੱਲਾ ਸਾਡੇ ਬੱਚਿਆਂ ਦਾ ਨੁਕਸਾਨ ਨਹੀਂ ਹੋ ਰਿਹਾ, ਸਾਰਿਆਂ ਦਾ ਨੁਕਸਾਨ ਹੈ। ਕੋਈ ਮੰਦਿਰ ਦੇ ਵਿੱਚ ਜਾਣ ਵਾਲਾ ਵਾ, ਨਵੇਂ ਸ਼ਹਿਰ ਦੀ ਗੱਲ ਹੈ, ਬੀਬੀ ਮੰਦਿਰ ਦੇ ਵਿੱਚੋਂ ਆਈ, ਉਹ ਪੂਜਾ ਕਰਕੇ ਤੇ ਉੱਪਰ ਹੀ ਬਿਹਾਰੀ ਜਿਹੜਾ ਤਮਾਕੂ ਮਲੀ ਜਾ ਰਿਹਾ। ਉਹ ਕਹਿੰਦੀ ਮੈਂ ਤਾਂ ਹੁਣ ਮੰਦਿਰ ਚੋਂ ਆਈ ਆ, ਤੁਸੀਂ ਉੱਪਰ ਤਮਾਕੂ ਮਲ ਕੇ ਖਾਈ ਜਾ ਰਹੇ ਆ। ਇਸ ਤਰ੍ਹਾਂ ਦਾ ਹਾਲ ਹੋਇਆ ਪਿਆ ਵਾ। ਇਹਨੂੰ ਸਾਫ਼ ਸੁਥਰਾ Punjab ਨੂੰ ਰੱਖਿਆ ਜਾਵੇ, ਸਾਡਾ Punjab ਜਿਹੜਾ ਸਾਫ਼ ਸੁਥਰਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੱਲੀਏ ਜੀ। ਜਦੋਂ ਸਾਡੇ Punjab ਦੇ ਵਿੱਚ ਮਾਹੌਲ ਬਣਿਆ ਹੋਇਆ, ਇਹ ਨਿੰਦਨਯੋਗ ਹੈ। ਹੁਸ਼ਿਆਰਪੁਰ ਦੇ ਵਿੱਚ ਬੱਚੇ ਦੀ ਮੌਤ ਹੋ ਗਈ ਹੈ, ਜਿਸ ਦਰਿੰਦਿਆਂ ਨੇ ਬਹੁਤ ਬੁਰੀ ਹਾਲਤ ਦੇ ਨਾਲ ਇੱਕ ਛੋਟੇ ਬੱਚੇ ਦੀ ਜਿਹੜੀ ਹੈ ਉਹ ਜਾਨ ਲੈ ਲਈ। ਉਸ ਤੋਂ ਬਾਅਦ ਇੱਕ ਹੋਰ ਸਾਨੂੰ ਫੋਨ ਆਇਆ ਪਰਸੋਂ ਹੁਸ਼ਿਆਰਪੁਰ। ਚਲੋ ਅਸੀਂ ਕੁਝ ਚੀਜ਼ਾਂ ਜਿਹੜੀਆਂ ਪਰਦੇ ਵਾਲੀਆਂ ਹੁੰਦੀਆਂ ਵਾ ਧੀਆਂ ਭੈਣਾਂ ਦੀਆਂ, ਸਾਡੀ ਇੱਜ਼ਤ ਜਿਹੜੀ ਹੈ ਉਹ Punjab ਦੀ ਉਹ ਸਿਰਫ ਨਿਹੰਗ ਸਿੰਘ ਹੀ ਸਾਂਭ ਸਕਦੇ, ਕਿਉਂਕਿ ਦੂਜੀ ਗੱਲ ਹੁਣੇ ਸਾਡੇ ਕੋਲ ਪਾਰਟੀ ਇੱਕ ਨਵੇਂ ਸ਼ਹਿਰ ਤੋਂ ਆਈ ਹੋਈ ਆ, ਉੱਥੇ ਵੀ ਭਈਆਂ ਨੇ ਹੁਣ ਬੀਬੀਆਂ ਦੇ ਮੰਡੀ ਦੇ ਵਿੱਚ ਚਪੇੜਾਂ ਮਾਰ ਦਿੱਤੀਆਂ, ਸ਼ਰੇਆਮ ਗੁੰਡਾਗਰਦੀ ਕੀਤੀ। ਹੁਣ ਉਹਨਾਂ ਨੂੰ ਕਿਹਾ ਕਿ ਪਹਿਲਾਂ ਅਸੀਂ ਗੜਸ਼ੰਕਰ ਦੇ ਵਿੱਚ ਜਾਣਾ ਹੈ, ਉਸ ਤੋਂ ਬਾਅਦ ਅਸੀਂ ਨਵੇਂ ਸ਼ਹਿਰ ਜਾਵਾਂਗੇ। ਪਰਸੋਂ ਫੋਨ ਆਇਆ ਸਮੁੰਦੜੇ ਤੋਂ, ਉੱਥੋਂ ਵੀ ਇੱਕ ਬਿਹਾਰੀ ਬੰਦਾ ਸਾਡੀ ਨੌਜਵਾਨ ਧੀ ਨੂੰ ਭਜਾ ਕੇ ਲੈ ਗਿਆ। ਚਲੋ ਪਿੰਡ ਦੇ ਮੋਹਤਬਰਾਂ ਨੇ ਮਤਾ ਪਕਾਇਆ, ਉਹ ਧੀ ਨੂੰ ਵਾਪਸ ਲੈ ਆਂਦਾ। ਐਦਾਂ ਦੀਆਂ ਬੇਅੰਤ ਖਬਰਾਂ ਜਿਹੜੀਆਂ ਨੇ ਉਹ ਸਾਡੇ ਕੋਲ ਪਹੁੰਚਦੀਆਂ ਨੇ, ਪਰ ਕਾਰਨ ਕੀ ਆ ਕਿ ਨਿਸ਼ਾਨਾ ਬਾਅਦ ਚ ਨਿਹੰਗ ਸਿੰਘਾਂ ਨੂੰ ਬਣਾਇਆ ਜਾਂਦਾ, ਨਿਸ਼ਾਨਾ ਨਿਹੰਗ ਸਿੰਘਾਂ ਨੂੰ ਬਣਾਇਆ ਜਾਂਦਾ। ਜਿਹੜੇ ਮੋਨੇ ਬੰਦੇ ਗੁੰਡਾਗਰਦੀ ਕਰਨ ਉਹਨਾਂ ਨੂੰ ਸ਼ਹਿ ਹੁੰਦੀ ਹੈ, ਤੇ ਨਿਹੰਗ ਸਿੰਘ ਜੇ ਪਰਉਪਕਾਰ ਕਰਨ ਤਾਂ ਕਹਿੰਦੇ ਇਹ ਜੀ ਮਾਹੌਲ ਗਰਮ ਕਰਦੇ। ਪਰ ਕਾਰਨ ਇਹ ਸਾਡਾ ਮੇਨ ਮਕਸਦ ਜੋ ਹੈ, ਜਿਹੜੀ ਵੀ Punjab ਦੀ ਧਰਤੀ ਤੇ ਰਹਿੰਦੇ ਆ ਸਾਰਿਆਂ ਦੇ ਵਿੱਚ ਪਰਮੇਸ਼ਰ ਦੀ ਜੋਤ ਹੈ। Punjab ਦੇ ਲੋਕ ਜਿਹੜੇ ਆ ਸਾਰਿਆਂ ਨੂੰ ਪ੍ਰੇਮ ਕਰਦੇ ਆ, ਪਰ ਅਸੀਂ ਚਾਹੁੰਦੇ ਆ ਜੋ ਬੁੱਢਾ ਦਲ ਦੇ ਜਥੇਬੰਦੀ ਦੇ ਸਿੰਘ ਸਾਡੇ ਸ਼ਹਿਰ ਦੇ ਜਿਹੜੇ ਨੇ, ਹੋਰ ਵੀ ਲੋਕ ਜਿਨ੍ਹਾਂ ਨੂੰ ਤੰਗ ਪਰੇਸ਼ਾਨ ਕਰਦੇ ਆ, ਸਾਰੇ ਲੋਕ ਉਹ ਖੜੇ ਹੋਏ ਨੇ ਨਾਲ, ਜਿਹੜੇ ਪ੍ਰਵਾਸੀ ਲੋਕ ਨੇ। ਕੁਝ ਲੋਕ ਚੰਗੇ ਵੀ ਆ ਜਿਹੜੇ ਬਾਹਰ ਦੀਆਂ ਸਟੇਜਾਂ ਤੋਂ ਆ ਕੇ ਵਸ ਰਹੇ ਆ, ਪਰ ਮੇਨ ਜੋ ਮਕਸਦ ਹੈ, ਜਿਸ ਤਰ੍ਹਾਂ ਹਿਮਾਚਲ ਹੈ, ਹਿਮਾਚਲ ਦੀ ਇਹ ਧਰਤੀ ਉੱਥੇ ਕਿਸੇ ਨੂੰ ਦਿੱਤੀ ਨਹੀਂ ਜਾਂਦੀ ਮੁੱਲ। ਸਾਡੇ Punjab ਕਿ ਜਿਹੜੇ ਬਾਹਰ ਦੇ ਲੋਕ ਆ ਕੇ ਇੱਥੇ ਵੱਸਦੇ ਆ, ਉਹਨਾਂ ਦੀ ਜਿਹੜੀ ਆ ਉਹ ਪੀਸੀਸੀ ਕਹਿੰਦੇ ਆ, ਹਾਂ ਕਲੀਅਰ, ਉਹ ਪਹਿਲਾਂ ਉੱਥੋਂ ਸਟੇਜ ਤੋਂ ਕਲੀਅਰ ਲਿਆਣ, ਇੱਥੇ ਵੇਖਣ ਕਿ ਉਹ ਕੋਈ ਉੱਥੇ ਕਾਂਡ ਨਹੀਂ ਕਰਕੇ ਆਇਆ, ਕੋਈ ਉਸਨੇ ਕੋਈ ਉੱਥੇ ਗੁੰਡਾਗਰਦੀ ਕਿ ਨਹੀਂ ਕੀਤੀ, ਕੋਈ ਉਹਦਾ ਉੱਥੇ ਵਧੀਆ ਹੈਗਾ ਵਾ ਸਿਸਟਮ ਕਿ ਉਹ ਇੱਥੇ Punjab ਦੇ ਵਿੱਚ ਆਇਆ ਵਾ, ਉਹਦੀ ਸਾਰੀ ਦੇਖਭਾਲ ਕੀਤੀ ਜਾਵੇ। ਮੁੱਦਾ ਚੁੱਕਦੇ ਆ ਜੀ ਇਹ ਪੰਜਾਬੀ ਲੋਕ ਜਿਹੜੇ ਆ, ਪੰਜਾਬੀ ਲੋਕ ਇਹ ਜੀ ਬਾਹਰ ਜਾਂਦੇ ਆ, ਉੱਥੇ ਵੀ ਉੱਥੋਂ ਉੱਥੇ ਕੀ ਕੀਤਾ ਜਾਵੇ। ਸਾਡੇ ਪੰਜਾਬੀ ਲੋਕ ਵੀਹ ਵੀਹ ਲੱਖ ਰੁਪਏ ਲਾ ਕੇ ਜਾਂਦੇ ਆ, ਪੱਚੀ ਪੱਚੀ ਲੱਖ, ਉਹ ਕਲੀਅਰ ਦਾ ਸਰਟੀਫਿਕੇਟ ਕੱਢਦੇ ਆ, ਕਾਨੂੰਨ ਬਣਦੇ ਆ, ਉੱਧਰ ਦੀ ਭਾਸ਼ਾ ਸਿੱਖ ਕੇ ਜਾਂਦੇ ਆ, ਫਿਰ ਉਹਨਾਂ ਨੂੰ ਉੱਥੇ ਕੰਮ ਮਿਲਦਾ ਵਾ। ਇੱਥੋਂ ਕੀ ਕਰਦੇ ਆ ਸਾਡੇ Punjab ਦੇ ਵਿੱਚ, ਟ੍ਰੇਨੇ ਬੈਠੇ ਆ, ਫ੍ਰੀ ਟਿਕਟ, ਇੱਥੇ ਆ ਕੇ ਪਤਾ ਨਹੀਂ ਜਿੱਥੇ ਮਰਜ਼ੀ ਬੈਠ ਜਾਂਦੇ ਆ, ਪਤਾ ਨਹੀਂ ਉਹਨਾਂ ਦੇ ਮਗਰ ਕਿਹੜੀ ਪਾਵਰ ਹੈ।
ਅਸੀਂ ਚਾਹੁੰਦੇ ਆ ਜਿਸ ਤਰ੍ਹਾਂ ਹਿਮਾਚਲ ਦੇ ਵਿੱਚ ਚੇਨਈ ਦੀ ਗੱਲ ਲਾ ਲਈਏ, ਚੇਨਈ 'ਚੋਂ ਕੁੱਟ-ਕੁੱਟ ਕੇ ਭਜਾਏ ਆ, ਉਹ ਕਹਿੰਦੇ ਅਸੀਂ ਇਹਨਾਂ ਨੂੰ ਰੱਖਣਾ ਨਹੀਂ, ਪਤਾ ਨਹੀਂ ਕਿੱਥੋਂ ਆ ਜਾਂਦੇ ਆ। ਨਾ ਇਸ ਦਰਿੰਦਿਆਂ ਨੇ ਬਹੁਤ ਬੁਰੀ ਹਾਲਤ ਦੇ ਨਾਲ ਇੱਕ ਛੋਟੇ ਬੱਚੇ ਦੀ ਜਿਹੜੀ ਹੈ ਉਹ ਜਾਨ ਲੈ ਲਈ। ਉਸ ਤੋਂ ਬਾਅਦ ਇੱਕ ਹੋਰ ਸਾਨੂੰ ਫੋਨ ਆਇਆ ਪਰਸੋਂ ਹੁਸ਼ਿਆਰਪੁਰ। ਚਲੋ ਅਸੀਂ ਕੁਝ ਚੀਜ਼ਾਂ ਜਿਹੜੀਆਂ ਪਰਦੇ ਵਾਲੀਆਂ ਹੁੰਦੀਆਂ ਵਾ ਧੀਆਂ ਭੈਣਾਂ ਦੀਆਂ, ਸਾਡੀ ਇੱਜ਼ਤ ਜਿਹੜੀ ਹੈ ਉਹ Punjab ਦੀ ਉਹ ਸਿਰਫ ਨਿਹੰਗ ਸਿੰਘ ਹੀ ਸਾਂਭ ਸਕਦੇ ਆ। ਕਿਉਂਕਿ ਦੂਜੀ ਗੱਲ, ਹੁਣੇ ਸਾਡੇ ਕੋਲ ਪਾਰਟੀ ਇੱਕ ਨਵੇਂ ਸ਼ਹਿਰ ਤੋਂ ਆਈ ਹੋਈ ਆ, ਉੱਥੇ ਵੀ ਭਈਆਂ ਨੇ ਹੁਣ ਬੀਬੀਆਂ ਦੇ ਮੰਡੀ ਦੇ ਵਿੱਚ ਚਪੇੜਾਂ ਮਾਰ ਦਿੱਤੀਆਂ, ਸ਼ਰੇਆਮ ਗੁੰਡਾਗਰਦੀ ਕੀਤੀ। ਹੁਣ ਉਹਨਾਂ ਨੂੰ ਕਿਹਾ ਕਿ ਪਹਿਲਾਂ ਅਸੀਂ ਗੜਸ਼ੰਕਰ ਦੇ ਵਿੱਚ ਜਾਣਾ ਹੈ, ਉਸ ਤੋਂ ਬਾਅਦ ਅਸੀਂ ਨਵੇਂ ਸ਼ਹਿਰ ਜਾਵਾਂਗੇ। ਪਰਸੋਂ ਫੋਨ ਆਇਆ ਸਮੁੰਦੜੇ ਤੋਂ, ਉੱਥੋਂ ਵੀ ਇੱਕ ਬਿਹਾਰੀ ਬੰਦਾ ਸਾਡੀ ਨੌਜਵਾਨ ਧੀ ਨੂੰ ਭਜਾ ਕੇ ਲੈ ਗਿਆ। ਚਲੋ ਪਿੰਡ ਦੇ ਮੋਹਤਬਰਾਂ ਨੇ ਮਤਾ ਪਕਾਇਆ, ਉਹ ਧੀ ਨੂੰ ਵਾਪਸ ਲੈ ਆਂਦਾ। ਐਦਾਂ ਦੀਆਂ ਬੇਅੰਤ ਖਬਰਾਂ ਜਿਹੜੀਆਂ ਨੇ ਉਹ ਸਾਡੇ ਕੋਲ ਪਹੁੰਚਦੀਆਂ ਨੇ, ਪਰ ਕਾਰਨ ਕੀ ਆ ਕਿ ਨਿਸ਼ਾਨਾ ਬਾਅਦ ਚ ਨਿਹੰਗ ਸਿੰਘਾਂ ਨੂੰ ਬਣਾਇਆ ਜਾਂਦਾ, ਨਿਸ਼ਾਨਾ ਨਿਹੰਗ ਸਿੰਘਾਂ ਨੂੰ ਬਣਾਇਆ ਜਾਂਦਾ। ਜਿਹੜੇ ਮੋਨੇ ਬੰਦੇ ਗੁੰਡਾਗਰਦੀ ਕਰਨ ਉਹਨਾਂ ਨੂੰ ਸ਼ਹਿ ਹੁੰਦੀ ਹੈ, ਤੇ ਨਿਹੰਗ ਸਿੰਘ ਜੇ ਪਰਉਪਕਾਰ ਕਰਨ ਤੇ ਕਹਿੰਦੇ ਇਹ ਜੀ ਮਾਹੌਲ ਗਰਮ ਕਰਦੇ। ਪਰ ਕਾਰਨ ਇਹ ਸਾਡਾ ਮੇਨ ਮਕਸਦ ਜੋ ਹੈ, ਜਿਹੜੀ ਵੀ Punjab ਦੀ ਧਰਤੀ ਤੇ ਰਹਿੰਦੇ ਆ ਸਾਰਿਆਂ ਦੇ ਵਿੱਚ ਪਰਮੇਸ਼ਰ ਦੀ ਜੋਤ ਹੈ। Punjab ਦੇ ਲੋਕ ਜਿਹੜੇ ਆ ਸਾਰਿਆਂ ਨੂੰ ਪ੍ਰੇਮ ਕਰਦੇ ਆ, ਪਰ ਅਸੀਂ ਚਾਹੁੰਦੇ ਆ ਜੋ ਬੁੱਢਾ ਦਲ ਦੇ ਜਥੇਬੰਦੀ ਦੇ ਸਿੰਘ, ਸਾਡੇ ਸ਼ਹਿਰ ਦੇ ਜਿਹੜੇ ਨੇ, ਹੋਰ ਵੀ ਲੋਕ ਜਿਨ੍ਹਾਂ ਨੂੰ ਤੰਗ ਪਰੇਸ਼ਾਨ ਕਰਦੇ ਨੇ, ਸਾਰੇ ਲੋਕ ਉਹ ਖੜੇ ਹੋਏ ਨੇ ਨਾਲ, ਜਿਹੜੇ ਪ੍ਰਵਾਸੀ ਲੋਕ ਨੇ। ਕੁਝ ਲੋਕ ਚੰਗੇ ਵੀ ਆ ਜਿਹੜੇ ਬਾਹਰ ਦੀਆਂ ਸਟੇਟਾਂ ਤੋਂ ਆ ਕੇ ਵਸ ਰਹੇ ਆ, ਪਰ ਮੇਨ ਜੋ ਮਕਸਦ ਹੈ, ਜਿਸ ਤਰ੍ਹਾਂ ਹਿਮਾਚਲ ਹੈ, ਹਿਮਾਚਲ ਦੀ ਇਹ ਧਰਤੀ ਉੱਥੇ ਕਿਸੇ ਨੂੰ ਦਿੱਤੀ ਨਹੀਂ ਜਾਂਦੀ ਮੁੱਲ। ਸਾਡੇ Punjab ਵਿੱਚ ਵੀ ਇਦਾਂ ਦਾ ਕਾਨੂੰਨ ਬਣ ਜਾਵੇ ਕਿ ਜਿਹੜੇ ਬਾਹਰ ਦੇ ਲੋਕ ਆ ਕੇ ਇੱਥੇ ਵੱਸਦੇ ਆ ਉਹਨਾਂ ਦੀ ਜਿਹੜੀ ਆ ਉਹ ਪੀਸੀਸੀ ਕਹਿੰਦੇ ਆ, ਹਾਂ ਕਲੀਅਰ, ਉਹ ਪਹਿਲਾਂ ਉੱਥੋਂ ਸਟੇਜ ਤੋਂ ਕਲੀਅਰ ਲਿਆਣ, ਇੱਥੇ ਵੇਖਣ ਕਿ ਉਹ ਕੋਈ ਉੱਥੇ ਕਾਂਡ ਨਹੀਂ ਕਰਕੇ ਆਇਆ, ਕੋਈ ਉਸਨੇ ਕੋਈ ਉੱਥੇ ਗੁੰਡਾਗਰਦੀ ਕਿ ਨਹੀਂ ਕੀਤੀ, ਕੋਈ ਉਹਦਾ ਉੱਥੇ ਵਧੀਆ ਹੈਗਾ ਵਾ ਸਿਸਟਮ ਕਿ ਉਹ ਇੱਥੇ Punjab ਦੇ ਵਿੱਚ ਆਇਆ ਵਾ, ਉਹਦੀ ਸਾਰੀ ਦੇਖਭਾਲ ਕੀਤੀ ਜਾਵੇ। ਮੁੱਦਾ ਚੁੱਕਦੇ ਆ ਜੀ ਇਹ ਪੰਜਾਬੀ ਲੋਕ ਜਿਹੜੇ ਆ, ਪੰਜਾਬੀ ਲੋਕ ਇਹ ਜੀ ਬਾਹਰ ਜਾਂਦੇ ਆ, ਉੱਥੇ ਵੀ ਉੱਥੋਂ ਉੱਥੇ ਕੀ ਕੀਤਾ ਜਾਵੇ। ਸਾਡੇ ਪੰਜਾਬੀ ਲੋਕ ਵੀਹ ਵੀਹ ਲੱਖ ਰੁਪਏ ਲਾ ਕੇ ਜਾਂਦੇ ਆ, ਪੱਚੀ ਪੱਚੀ ਲੱਖ, ਉਹ ਕਲੀਅਰ ਦਾ ਸਰਟੀਫਿਕੇਟ ਕੱਢਦੇ ਆ, ਕਾਨੂੰਨ ਬਣਦੇ ਆ, ਉੱਧਰ ਦੀ ਭਾਸ਼ਾ ਸਿੱਖ ਕੇ ਜਾਂਦੇ ਆ, ਫਿਰ ਉਹਨਾਂ ਨੂੰ ਉੱਥੇ ਕੰਮ ਮਿਲਦਾ ਵਾ। ਇੱਥੋਂ ਕੀ ਕਰਦੇ ਆ ਸਾਡੇ Punjab ਦੇ ਵਿੱਚ, ਟ੍ਰੇਨੇ ਬੈਠੇ ਆ ਫ੍ਰੀ ਟਿਕਟ, ਇੱਥੇ ਆ ਕੇ ਪਤਾ ਨਹੀਂ ਜਿੱਥੇ ਮਰਜ਼ੀ ਬੈਠ ਜਾਂਦੇ ਆ, ਪਤਾ ਨਹੀਂ ਉਹਨਾਂ ਦੇ ਮਗਰ ਕਿਹੜੀ ਪਾਵਰ ਹੈ।
ਅਸੀਂ ਚਾਹੁੰਦੇ ਆ ਜਿਸ ਤਰ੍ਹਾਂ ਹਿਮਾਚਲ ਦੇ ਵਿੱਚ ਚੇਨਈ ਦੀ ਗੱਲ ਲਾ ਲਈਏ, ਚੇਨਈ ਚੋਂ ਕੁੱਟ-ਕੁੱਟ ਕੇ ਭਜਾਏ ਆ। ਉਹ ਕਹਿੰਦੇ ਅਸੀਂ ਇਹਨਾਂ ਨੂੰ ਰੱਖਣਾ ਨਹੀਂ, ਪਤਾ ਨਹੀਂ ਕਿੱਥੋਂ ਆ ਜਾਂਦੇ ਆ, ਨਾ ਕੋਈ ਇਹਨਾਂ ਦਾ ਸਬੂਤ ਹੈ, ਨਾ ਕੋਈ ਲੈਣ ਨਾ ਦੇਣ। ਗੁਜਰਾਤ ਦੀ ਗੱਲ ਲਾ ਲਈਏ, ਮੋਦੀ ਸਾਹਿਬ ਹੀ ਸਾਡੇ ਜਿਹੜੇ Punjab ਦੇ ਚੀਫ ਮਿਨਿਸਟਰ ਹੈ, ਪ੍ਰਧਾਨ ਮੰਤਰੀ ਹੈ, ਗੁਜਰਾਤ ਦੇ ਵਿੱਚ ਉਹਨਾਂ ਨੇ ਕੁੱਟ-ਕੁੱਟ ਕੇ ਭਜਾਇਆ। ਹੋਰ ਕਿੰਨੀਆਂ ਸਟੇਜਾਂ ਦੀ ਗੱਲ ਲਾ ਲਈਏ, ਸਾਡੀ Punjab ਦੀ ਧਰਤੀ ਤੇ ਵੀ ਇਦਾਂ ਹੋ ਰਿਹਾ। ਅਸੀਂ ਚਾਹੁੰਦੇ ਹਾਂ ਕਿ ਜੋ ਵੀ ਇੱਥੇ ਕੋਈ ਬਿਹਾਰੀ Punjab ਦਾ ਜਿਹੜਾ ਵਸਨੀਕ ਹੈ, ਚਾਹੇ ਉਹ ਹਿੰਦੂ ਆ, ਚਾਹੇ ਮੁਸਲਮਾਨ ਹੈ, ਚਾਹੇ ਸਿੱਖ ਹੈ, ਉਹੀ ਇੱਥੇ ਜਿਹੜਾ ਵਾ ਧਰਤੀ ਖਰੀਦ ਸਕਦਾ, ਲੈ ਸਕਦਾ ਵਾ। ਬਾਕੀਆਂ ਨੂੰ ਇੱਥੇ ਕੋਈ ਅਧਿਕਾਰ ਨਹੀਂਗਾ। ਚੰਗੇ ਢੰਗ ਦੇ ਨਾਲ ਰਹਿਣ। ਰੇਹੜੀਆਂ ਵਾਲੇ ਜਿਹੜੇ ਆ, ਸਾਡਾ ਕਿਸੇ ਦੇ ਨਾਲ ਦੋਸ਼ ਨਹੀਂਗਾ, ਕਿਰਤ ਕਰਦੇ ਅਸੀਂ ਖੁਸ਼ ਹਾਂ, ਪਰ ਰੇਹੜੀਆਂ ਦੇ ਉੱਪਰ ਤੰਬਾਕੂ ਲਾ ਕੇ ਚੀਜ਼ਾਂ ਨਾ ਵਰਤਾਈਆਂ ਜਾਣ, ਰੇਹੜੀਆਂ ਦੇ ਉੱਪਰ ਬੀੜੀਆਂ ਲਾ ਕੇ ਨਸ਼ੇ ਕਰਕੇ ਸਾਨੂੰ ਗੰਦੀਆਂ ਚੀਜ਼ਾਂ ਨਾ ਖਵਾਈਆਂ ਜਾਣ। ਹੁਣ ਗੱਲ ਕਰੀਏ ਗੜਸ਼ੰਕਰ ਸ਼ਹਿਰ ਦੀ, ਇਹ ਗੱਲ ਤੇ ਜ਼ਰੂਰ ਤੱਤੀ ਲੱਗਣੀ ਆ। ਅਸੀਂ ਹੁਣ ਤੁਰੇ ਆ ਰਹੇ ਤੇ ਹੈਪੀ ਜੂਸ ਬਾਰ ਦੀ ਗੱਲ ਕਰਦੇ ਆ। ਉਹਨਾਂ ਨੇ ਸਾਡੀ ਵੇਖ ਕੇ ਕਿ ਨਿਹੰਗ ਸਿੰਘ ਆ ਰਹੇ, ਸਗੋਂ ਹੀ ਬਾਹਰ ਜਿੰਨੇ ਪ੍ਰਵਾਸੀ ਲੋਕ ਕੱਢ ਦਿੱਤੇ। ਸਗੋਂ ਹੀ ਵੀਹ ਪ੍ਰਵਾਸੀ ਲੋਕ ਆ ਦੁਕਾਨ ਤੇ, ਸਾਰੇ ਪ੍ਰਵਾਸੀ ਕੰਮ ਕਰ ਰਹੇ। ਮੈਂ ਗੜਸ਼ੰਕਰ ਵਾਲਿਆਂ ਨੂੰ ਬੇਨਤੀ ਕਰਦਾ ਕਿ ਥੋੜਾ ਜਿਹਾ ਖਿਆਲ ਰੱਖੋ, ਜਿਹੜੇ ਬੰਦੇ ਈਰਖਾ ਭਾਵਨਾ ਦੇ ਨਾਲ ਇਹ ਹੈਪੀ ਜੂਸ ਬਾਰ ਜਿਹੜਾ ਬੰਦਾ ਵਾ, ਇਹਨੇ ਸਾਰੇ ਪ੍ਰਵਾਸੀ ਲੋਕ ਰੱਖੇ, ਆਪਣਾ ਖਿਆਲ ਰੱਖੋ ਕਿ ਆਪਾਂ ਇਹਨਾਂ ਭਈਆਂ ਦੇ ਹੱਥੋਂ ਛਕਣਾ ਨਹੀਂ।